ਲਓ ਬਈ ਸੱਜਣੋ, ਮਿੱਤਰੋ, ਬੇਲੀਓ, ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਜੀ ਆਇਆਂ ਨੂੰ ਕਹਿੰਦੇ ਆ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ Randhawa Reaction ਤੇ ਆਪਣੇ ਕੋਲ ਅੱਜ ਬਾਜਵਾ ਸਾਹਿਬ ਜਿਹੜਾ ਵੀਡੀਓ ਜੇ ਨਾ, ਉਹ ਹੈ sir Maharaja Ranjit Singh strategic use of Zamzama ਤੋਪ। ਤੋਪ, ਹਾਂ, ਇਹ ਜ਼ਮਜ਼ਮਾ ਤੋਪ ਸੀ ਹੋਈ, ਉਹਦਾ ਯੂਜ਼ ਕਿਵੇਂ, ਉਹਦੀ ਸਟ੍ਰੈਟੇਜਿਕ ਯੂਜ਼ ਜਿਹੜਾ ਉਹ ਦੱਸਣਗੇ ਤੇ Deadliest Weapons of Sikh Empire। Okay ਜੀ, ਇਹ ਟਾਈਟਲ ਹੈ ਵੀਡੀਓ ਦਾ। ਤੇ ਚਲੋ, ਇਤਿਹਾਸਿਕ ਵੀਡੀਓ ਹੈ, ਹਿਸਟਰੀ ਤੋਂ ਰਿਲੇਟਿਡ ਹੈ ਤੇ ਡੈਫੀਨੇਟਲੀ ਆਪਾਂ ਨੂੰ ਕੁਝ ਜਾਣਨ ਦਾ ਮੌਕਾ ਮਿਲੇਗਾ, ਇਹਦੇ ਵਿੱਚ ਇਨਫੋਰਮੇਸ਼ਨ ਮਿਲੇਗੀ। ਤੇ ਆਪਾਂ ਪਹਿਲੇ ਵੀਡੀਓ ਨੂੰ ਪਲੇ ਕਰਦੇ ਹਾਂ ਤੇ ਉਸ ਤੋਂ ਪਹਿਲੇ ਤੁਹਾਡਾ ਵੀ ਇੱਕ ਫਰਜ਼ ਬਣਦਾ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਤੇ ਉਹਨਾਂ ਦੇ ਦੌਰ ਨੂੰ ਪੰਜਾਬ ਦਾ ਸਭ ਤੋਂ ਸੁਨਹਿਰੀ ਦੌਰ ਮੰਨਦੇ ਹੋ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰਿਓ। ਚਲੋ, ਬਾਕੀ ਆਪਾਂ ਕਰਦੇ ਹਾਂ ਜੀ ਪਲੇ ਅੱਜ ਦਾ ਵੀਡੀਓ।
ਅਹਿਮਦ ਸ਼ਾਹ ਅਬਦਾਲੀ, ਉਹ ਜਦੋਂ ਪਾਣੀਪਤ ਦੀ ਤੀਜੀ ਜੰਗ ਜਿੱਤ ਕੇ ਅਫਗਾਨਿਸਤਾਨ ਮੁੜਨ ਲੱਗਾ ਤਾਂ ਉਹਦੇ ਕੋਲ ਲੁੱਟ ਦਾ ਬਹੁਤ ਸਾਰਾ ਸਮਾਨ ਸੀ। ਇਹ ਬੜੀ ਆਮ ਗੱਲ ਸੀ, ਪਰ ਲੁੱਟ ਦੇ ਇਸ ਸਮਾਨ ਤੋਂ ਇਲਾਵਾ ਉਹਦੇ ਕੋਲ ਇੱਕ ਤੋਪ ਵੀ ਸੀ। ਲਾਹੌਰ ਵਿੱਚ ਬਣੀ ਇਸ ਤੋਪ ਦੀ ਖਾਸ ਗੱਲ ਇਹ ਸੀ ਕਿ ਇਸ ਨੂੰ ਤਾਂਬੇ ਤੇ ਪਿੱਤਲ ਨੂੰ ਪਿਘਲਾ ਕੇ ਬਣਾਇਆ ਗਿਆ ਸੀ। ਦਰਅਸਲ ਲਾਹੌਰ ਵਿੱਚ ਮੁਸਲਮਾਨ ਸ਼ਾਸਕ ਗੈਰ ਮੁਸਲਮਾਨਾਂ ਤੇ ਕਈ ਸਾਲ ਜਜ਼ੀਆ ਲਾਉਂਦੇ ਰਹੇ ਸਨ। ਜੋ ਜਜ਼ੀਆ ਨਾ ਦੇ ਸਕਦੇ, ਉਹ ਘਰ ਦੇ ਭਾਂਡੇ ਦੇ ਦਿੰਦੇ ਤੇ ਇਹਨਾਂ ਭਾਂਡਿਆਂ ਨੂੰ ਪਿਘਲਾ ਕੇ ਦੋ ਤੋਪਾਂ ਬਣਾਈਆਂ ਗਈਆਂ, ਜੋ ਅਹਿਮਦ ਸ਼ਾਹ ਅਬਦਾਲੀ ਨੂੰ ਬੜੀਆਂ ਪਿਆਰੀਆਂ ਸਨ, ਕਿਉਂਕਿ ਇਸੇ ਤੋਪ ਦੇ ਸਿਰ ਤੇ ਉਸਨੇ ਪਾਣੀਪਤ ਦੀ ਜੰਗ ਜਿੱਤੀ ਸੀ ਤੇ ਹੁਣ ਉਹ ਉਸ ਨੂੰ ਆਪਦੇ ਨਾਲ ਕਾਬੁਲ ਲਿਜਾਉਣਾ ਚਾਹੁੰਦਾ ਸੀ।
ਪਹਿਲੇ
ਰਸਤਾ ਪੰਜਾਬ ਚੋਂ ਹੋ ਕੇ ਗੁਜ਼ਰਦਾ ਸੀ, ਪਰ ਪੰਜਾਬ ਵਿੱਚ ਦੀ ਹੁੰਦੇ ਹੋਏ ਚਨਾਬ ਦਰਿਆ ਪਾਰ ਕਰਦਿਆਂ ਜਿਵੇਂ ਹੀ ਇੱਕ ਤੋਪ ਨੂੰ ਕਿਸ਼ਤੀ ਤੇ ਚੜ੍ਹਾਇਆ ਗਿਆ, ਉਸ ਦੇ ਭਾਰ ਨਾਲ ਕਿਸ਼ਤੀ ਡੁੱਬ ਗਈ ਤੇ ਹਮੇਸ਼ਾ ਲਈ ਉਹ ਤੋਪ ਪਾਣੀ ਵਿੱਚ ਦਫਨ ਹੋ ਗਈ। ਪਰ ਜਿਵੇਂ ਕਿ ਅਸੀਂ ਦੱਸਿਆ ਸੀ ਕਿ ਐਸੀ ਇੱਕ ਤੋਪ ਹੋਰ ਵੀ ਸੀ। ਅਬਦਾਲੀ ਇਸ ਤੋਪ ਨੂੰ ਤੇ ਘੱਟੋ ਘੱਟ ਲਿਜਾਣਾ ਹੀ ਚਾਹੁੰਦਾ ਸੀ, ਪਰ ਉਸ ਨੂੰ ਲਿਜਾਣ ਨਹੀਂ ਦਿੱਤਾ ਗਿਆ। ਸਿੱਖ ਸਰਦਾਰਾਂ ਨੇ ਅਬਦਾਲੀ ਤੋਂ ਇਹ ਤੋਪ ਕਿਵੇਂ ਖੋਹੀ, ਇਹ ਕਿੱਸਾ ਇਸ ਵੀਡੀਓ ਵਿੱਚ ਜਾਣਾਂਗੇ। ਇਹ ਵੀ ਜਾਣਾਂਗੇ ਕਿ ਇਸ ਤੋਪ ਵਿੱਚ ਐਸਾ ਕੀ ਖਾਸ ਸੀ ਕਿ ਮਹਾਰਾਜਾ ਰਣਜੀਤ ਸਿੰਘ ਵੀ ਇਸ ਤੋਪ ਨੂੰ ਹਾਸਲ ਕਰਨ ਲਈ ਬੇਤਾਬ ਹੋ ਗਏ। ਇਹ ਗੱਲ 14 ਜਨਵਰੀ 1761 ਦੀ ਹੈ। ਦਿੱਲੀ ਦੇ ਕੋਲ ਪਾਣੀਪਤ ਦੇ ਮੈਦਾਨ ਵਿੱਚ ਅਬਦਾਲੀ ਆਪਦੇ ਲਾਲ ਤੰਬੂ ਵਿੱਚ ਬੈਠਾ ਸੀ। ਖਬਰ ਮਿਲੀ ਕਿ ਮਰਹੱਟਿਆਂ ਦੀ ਫੌਜ ਚੜ੍ਹ ਕੇ ਆ ਰਹੀ ਹੈ। ਅਬਦਾਲੀ ਨੇ ਹਮਲੇ ਦਾ ਹੁਕਮ ਦਿੱਤਾ। ਯੁੱਧ ਸ਼ੁਰੂ ਹੋਇਆ ਤੇ ਕੁਝ ਹੀ ਦੇਰ ਵਿੱਚ ਖਤਮ ਵੀ ਹੋ ਗਿਆ। ਮਰਾਠਾ ਫੌਜ ਹਾਰ ਗਈ। ਪਾਣੀਪਤ ਦੀ ਇਸ ਤੀਜੀ ਲੜਾਈ ਵਿੱਚ ਮਰਾਠਿਆਂ ਦੀ ਹਾਰ ਦੇ ਕਈ ਕਾਰਨ ਸਨ। ਇਸ ਜੰਗ ਦੀ ਸ਼ੁਰੂਆਤ ਵਿੱਚ ਮਰਾਠਿਆਂ ਦਾ ਪਲੜਾ ਭਾਰਾ ਜਾਪਦਾ ਸੀ, ਪਰ ਫੇਰ ਅਬਦਾਲੀ ਦੀਆਂ ਤੋਪਾਂ ਨੇ ਇਹ ਖੇਡ ਪਲਟ ਦਿੱਤੀ।
ਪਾਣੀਪਤ ਦੀ ਇਸ ਜਿੱਤ ਵਿੱਚ ਖਾਸ ਕਿਰਦਾਰ ਨਿਭਾਉਣ ਵਾਲੀ ਇਸ ਤੋਪ ਦਾ ਨਾਂ ਸੀ ਜ਼ਮਜ਼ਮਾ। ਇਸ ਜ਼ਮਜ਼ਮਾ ਤੋਪ ਨੂੰ ਲਾਹੌਰ ਦੇ ਇੱਕ ਕਾਰੀਗਰ ਸ਼ਾਹ ਨਜ਼ੀਰ ਨੇ ਬਣਾਇਆ ਸੀ। ਹੁਕਮ ਸੀ ਸ਼ਾਹ ਵਲੀ ਖਾਨ ਦਾ, ਜੋ ਅਬਦਾਲੀ ਦੇ ਰਾਜ ਦਾ ਪ੍ਰਧਾਨ ਮੰਤਰੀ ਹੋਇਆ ਕਰਦਾ ਸੀ। ਜ਼ਮਜ਼ਮਾ ਤੋਪ ਨੂੰ ਬਣਾਉਣ ਵਿੱਚ 3 ਮਹੀਨਿਆਂ ਦਾ ਸਮਾਂ ਲੱਗਾ ਸੀ। ਇਸ ਤੋਪ ਦੀ ਖਾਸ ਗੱਲ ਇਹ ਸੀ ਕਿ ਮਜ਼ਬੂਤ ਹੋਣ ਦੇ ਨਾਲ-ਨਾਲ ਇਹ ਹਲਕੀ ਵੀ ਸੀ। ਵਜ਼ਨ 4.5 ਟਨ, ਚੌੜਾਈ 4.5 ਫੁੱਟ ਤੇ ਲੰਬਾਈ 14.5 ਫੁੱਟ ਸੀ। ਇਸ ਦੀ ਬੈਰਲ ਯਾਨੀ ਇਸ ਦੇ ਮੂੰਹ ਦਾ ਸੁਰਾਖ 9.5 ਇੰਚ ਸੀ ਤੇ ਐਸੀਆਂ ਦੋ ਤੋਪਾਂ ਬਣਾਈਆਂ ਗਈਆਂ ਸਨ। ਇੱਕ ਉਹ ਜੋ ਅਬਦਾਲੀ ਆਪਦੇ ਨਾਲ ਲੈ ਗਿਆ, ਜੋ ਚਨਾਹ ਵਿੱਚ ਡੁੱਬ ਗਈ, ਤੇ ਦੂਜੀ ਜ਼ਮਜ਼ਮਾ ਤੋਪ ਲਾਹੌਰ ਵਿੱਚ ਹੀ ਰਹਿ ਗਈ। ਦੋ ਤੋਪਾਂ ਨੂੰ ਇਕੱਠੇ ਕਾਬਲ ਲੈ ਕੇ ਜਾਣਾ ਮੁਸ਼ਕਲ ਵਾਲਾ ਕੰਮ ਸੀ, ਇਸ ਲਈ ਅਬਦਾਲੀ ਇੱਕ ਤੋਪ ਨੂੰ ਲਾਹੌਰ ਦੇ ਗਵਰਨਰ ਖਵਾਜਾ ਉਬੈਦ ਖਾਨ ਦੇ ਕੋਲ ਛੱਡ ਗਿਆ ਸੀ। ਹੁਣ ਅਬਦਾਲੀ ਚਾਹੁੰਦਾ ਸੀ ਕਿ ਇਹ ਤੋਪ ਵੀ ਕਾਬਲ ਭੇਜੀ ਜਾਵੇ, ਪਰ ਉਸ ਦਾ ਇਹ ਮਨਸੂਬਾ ਕਾਮਯਾਬ ਨਾ ਹੋ ਸਕਿਆ। ਹੋਇਆ ਇਸ ਤਰ੍ਹਾਂ ਕਿ ਪੰਜਾਬ ਦੇ ਸਿੱਖ ਸਰਦਾਰਾਂ ਨੇ ਅਫਗਾਨ ਫੌਜ ਤੇ ਹੱਲਾ ਕਰ ਦਿੱਤਾ। ਸਾਲ 1762 ਵਿੱਚ ਭੰਗੀ ਮਿਸਲ ਦੇ ਸਰਦਾਰ ਹਰੀ ਸਿੰਘ ਨੇ ਲਾਹੌਰ ਤੋਂ 2 ਮੀਲ ਦੂਰ ਖਵਾਜਾ ਸੈਦ ਪਿੰਡ ਤੇ ਹਮਲਾ ਕੀਤਾ। ਇਹ ਪਿੰਡ ਲਾਹੌਰ ਦੇ ਬਿਲਕੁਲ ਕਰੀਬ ਸੀ ਤੇ ਗਵਰਨਰ ਉਬੈਦ ਖਾਂ ਦਾ ਅਸਲਾ ਖਾਨਾ ਸੀ। ਇਸੇ ਅਸਲੇ ਖਾਨੇ ਵਿੱਚ ਹੀ ਜ਼ਮਜ਼ਮਾ ਤੋਪ ਰੱਖੀ ਸੀ। ਤਮਾਮ ਹਥਿਆਰਾਂ ਦੇ ਨਾਲ ਇਹ ਜ਼ਮਜ਼ਮਾ ਤੋਪ ਵੀ ਹਰੀ ਸਿੰਘ ਭੰਗੀ ਦੇ ਕਬਜ਼ੇ ਵਿੱਚ ਆ ਗਈ। ਇਸੇ ਮੌਕੇ ਇਸ ਤੋਪ ਨੂੰ ਇੱਕ ਨਵਾਂ ਨਾਂ ਮਿਲਿਆ, ਭੰਗੀਆਂ ਦੀ ਤੋਪ। ਬਾਅਦ ਵਿੱਚ ਸਿੱਖ ਮਿਸਲਾਂ ਨੇ ਲਾਹੌਰ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ। ਇਸ ਲੜਾਈ ਵਿੱਚ ਗਵਰਨਰ ਉਬੈਦ ਖਾਂ ਵੀ ਮਾਰਿਆ ਗਿਆ ਤੇ ਜ਼ਮਜ਼ਮਾ ਤੋਪ ਦੇ ਭਵਿੱਖ ਦਾ ਫੈਸਲਾ ਕੀਤਾ ਗਿਆ। ਸੈਯਦ ਮੁਹੰਮਦ ਲਤੀਫ ਆਪਦੀ ਕਿਤਾਬ Lahore: Its History, Architectural Remains and Antiquities ਵਿੱਚ ਇਸ ਤੋਪ ਦੀ ਕਹਾਣੀ ਬਿਆਨ ਕਰਦਾ ਹੈ। ਇਸ ਕਿਤਾਬ ਦੇ ਮੁਤਾਬਕ ਸਿੱਖਾਂ ਦੇ ਕਬਜ਼ੇ ਵਿੱਚ ਇਹ ਤੋਪ 2 ਮਹੀਨੇ ਲਾਹੌਰ ਦੇ ਕਿਲ੍ਹੇ ਵਿੱਚ ਰੱਖੀ ਰਹੀ। ਇਸ ਤੋਂ ਬਾਅਦ ਇਸ ਨੂੰ ਸਰਦਾਰ ਚੜ੍ਹਤ ਸਿੰਘ ਨੂੰ ਸੌਂਪ ਦਿੱਤਾ ਗਿਆ, ਜੋ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਸਨ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਜੋ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਨ। ਇਹ ਤੋਪ ਅੱਗੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿੱਤੀ, ਪਰ ਉਸ ਦੀ ਚਰਚਾ ਆਪਾਂ ਵੀਡੀਓ ਵਿੱਚ ਅੱਗੇ ਕਰਾਂਗੇ। ਖੈਰ, ਚੜ੍ਹਤ ਸਿੰਘ ਨੇ ਅਫਗਾਨਾਂ ਖਿਲਾਫ ਲੜਾਈ ਵਿੱਚ ਭੰਗੀਆਂ ਦੀ ਮਦਦ ਕੀਤੀ ਸੀ, ਇਸ ਲਈ ਜਿੱਤ ਦੇ ਹਿੱਸੇ ਵਜੋਂ ਉਹਨਾਂ ਨੂੰ ਇਹ ਤੋਪ ਮਿਲ ਗਈ। ਇਸ ਤੋਪ ਨਾਲ ਜੁੜਿਆ ਇੱਕ ਹੋਰ ਦਿਲਚਸਪ ਕਿੱਸਾ ਹੈ। ਹੋਇਆ ਇਸ ਤਰ੍ਹਾਂ ਕਿ ਜਦੋਂ ਭੰਗੀਆਂ ਨੇ ਸ਼ੁਕਰਚੱਕੀਆ ਸਰਦਾਰ ਨੂੰ ਇਹ ਤੋਪ ਦਿੱਤੀ ਤਾਂ ਉਹ ਸਮਝਦੇ ਸਨ ਕਿ ਚੜ੍ਹਤ ਸਿੰਘ ਇੰਨੀ ਵਜ਼ਨੀ ਤੋਪ ਨੂੰ ਗੁੱਜਰਾਂਵਾਲੇ ਲਿਜਾ ਹੀ ਨਹੀਂ ਸਕੇਗਾ। ਉਹਨਾਂ ਕਿਲ੍ਹੇ ਦੇ ਸ਼ਾਹ ਬੁਰਜ ਤੇ ਇਹ ਤੋਪ ਪਹੀਏ ਲਾਹ ਕੇ ਰੱਖੀ ਹੋਈ ਸੀ, ਇਸ ਲਈ ਉਹਨਾਂ ਨੂੰ ਲੱਗਿਆ ਕਿ ਤੋਪ ਉਹਨਾਂ ਕੋਲ ਹੀ ਰਹਿ ਜਾਵੇਗੀ। ਪਰ ਚੜ੍ਹਤ ਸਿੰਘ ਨੇ ਆਪਦੇ ਸੈਂਕੜੇ ਸਿਪਾਹੀਆਂ ਦੀ ਮਦਦ ਨਾਲ ਇਸ ਤੋਪ ਨੂੰ ਲਾਹੌਰ ਦੇ ਕਿਲ੍ਹੇ ਤੋਂ ਲਾਹਿਆ ਤੇ ਗੁੱਜਰਾਂਵਾਲਾ ਲਿਜਾ ਕੇ ਆਪਦੇ ਕਿਲ੍ਹੇ ਤੇ ਤੈਨਾਤ ਵੀ ਕੀਤਾ। ਪਰ ਸਾਲ 1765 ਵਿੱਚ ਇਸ ਤੋਪ ਦਾ ਮਾਲਕ ਫੇਰ ਬਦਲ ਗਿਆ। ਹੋਇਆ ਇਸ ਤਰ੍ਹਾਂ ਕਿ ਚੜ੍ਹਤ ਸਿੰਘ ਦੀ ਅਹਿਮਦਨਗਰ ਦੇ ਚੱਠੇ ਪਠਾਨਾਂ ਨਾਲ ਲੜਾਈ ਹੋ ਗਈ। ਇਸ ਲੜਾਈ ਵਿੱਚ ਚੱਠੇ ਇਸ ਤੋਪ ਨੂੰ ਲੁੱਟਣ ਵਿੱਚ ਕਾਮਯਾਬ ਹੋਏ, ਪਰ ਇਹ ਦੋਵੇਂ ਭਰਾ ਇਸ ਤੋਪ ਨੂੰ ਲੈ ਕੇ ਆਪਸ ਵਿੱਚ ਹੀ ਉਲਝ ਗਏ। ਇਹ ਲੜਾਈ ਇਸ ਕਦਰ ਤੱਕ ਵੱਧ ਗਈ ਕਿ ਇਸ ਤੋਪ ਲਈ ਇਹਨਾਂ ਦੇ ਪੁੱਤਰ ਵੀ ਖੂਨੋ ਖੂਨ ਹੋਏ। ਇਹ ਤੋਪ ਬਹੁਤਾ ਚਿਰ ਪਠਾਨਾਂ ਕੋਲ ਨਾ ਟਿਕ ਸਕੀ। ਅਗਲੇ 8 ਸਾਲ ਇਸ ਤੋਪ ਨੂੰ ਲੈ ਕੇ ਖਿੱਚਤਾਣ ਚੱਲਦੀ ਰਹੀ। ਕਦੇ ਇਸ ਤੋਪ ਤੇ ਭੰਗੀਆਂ ਦਾ ਕਬਜ਼ਾ ਹੋ ਜਾਂਦਾ ਤੇ ਕਦੇ ਇਹ ਸ਼ੁਕਰਚੱਕੀਆਂ ਕੋਲ ਆ ਜਾਂਦੀ। ਪਰ ਘੁੰਮਦੇ ਘੁਮਾਉਂਦੇ 1772 ਵਿੱਚ ਇੱਕ ਵਾਰ ਫੇਰ ਚੱਠਿਆਂ ਦੇ ਹੱਥ ਵਿੱਚ ਆ ਗਈ। ਇਸ ਸਭ ਦੇ ਬਾਵਜੂਦ ਇਹ ਤੋਪ ਸਿਰਫ ਇੱਕ ਸਾਲ ਹੀ ਚੱਠਿਆਂ ਕੋਲ ਰਹਿ ਸਕੀ ਤੇ ਸਾਲ 1773 ਵਿੱਚ ਸਰਦਾਰ ਝੰਡਾ ਸਿੰਘ ਭੰਗੀ ਨੇ ਪਠਾਨਾਂ ਨੂੰ ਹਰਾਇਆ ਤੇ ਤੋਪ ਨੂੰ ਆਪਦੇ ਨਾਲ ਅੰਮ੍ਰਿਤਸਰ ਲੈ ਗਿਆ। ਇਹਨਾਂ 8 ਸਾਲਾਂ ਦੌਰਾਨ ਇਸ ਤੋਪ ਦੇ ਨਾਲ-ਨਾਲ ਇਸ ਦੀ ਸ਼ੋਹਰਤ ਦੀਆਂ ਕਹਾਣੀਆਂ ਵੀ ਪੂਰੇ ਪੰਜਾਬ ਵਿੱਚ ਫੈਲ ਗਈਆਂ। ਪਰ ਇਸ ਇੱਕ ਤੋਪ ਲਈ ਇੰਨੀ ਮਾਰੋ-ਮਾਰ ਕਿਉਂ ਸੀ? ਤੇ ਇਸ ਨੂੰ ਇਸ ਤਰੀਕੇ ਨਾਲ ਸਮਝਦੇ ਹਾਂ ਕਿ ਇਹ ਤੋਪ ਸਿੱਖਾਂ ਦੀ ਅਫਗਾਨਾਂ ਤੇ ਜਿੱਤ ਦੀ ਨਿਸ਼ਾਨੀ ਸੀ। ਇਸ ਲਈ ਇਹ ਤੋਪ ਬੜੀ ਖਾਸ ਸੀ ਤੇ ਹਰ ਕੋਈ ਇਸ ਤੋਪ ਨੂੰ ਹਾਸਲ ਕਰਨਾ ਚਾਹੁੰਦਾ ਸੀ। ਇਸ ਦੇ ਮੁਰੀਦਾਂ ਵਿੱਚ ਇੱਕ ਨਾਮ ਮਹਾਰਾਜਾ ਰਣਜੀਤ ਸਿੰਘ ਦਾ ਵੀ ਸੀ। ਸਾਲ 1799 ਵਿੱਚ ਸ਼ੁਕਰਚੱਕੀਆ ਮਿਸਲ ਦਾ ਨੌਜਵਾਨ ਸਰਦਾਰ ਰਣਜੀਤ ਸਿੰਘ ਲਾਹੌਰ ਦੇ ਤਖਤ ਤੇ ਕਾਬਜ਼ ਹੋ ਚੁੱਕਾ ਸੀ। 1802 ਵਿੱਚ ਮਹਾਰਾਜੇ ਨੇ ਅੰਮ੍ਰਿਤਸਰ ਤੇ ਚੜ੍ਹਾਈ ਕਰਕੇ ਜਦੋਂ ਅੰਮ੍ਰਿਤਸਰ ਨੂੰ ਖਾਲਸਾ ਰਾਜ ਵਿੱਚ ਸ਼ਾਮਲ ਕੀਤਾ ਤਾਂ ਉਸ ਦੀ ਇੱਕ ਵਜ੍ਹਾ ਇਹ ਤੋਪ ਵੀ ਸੀ। ਕਿੱਸਾ ਕੁਝ ਇਸ ਤਰ੍ਹਾਂ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਤੇ ਚੜ੍ਹਾਈ ਕੀਤੀ ਤਾਂ ਉਹਨਾਂ ਪਹਿਲਾਂ ਅੰਮ੍ਰਿਤਸਰ ਵਿੱਚ ਕਾਬਜ਼ ਗੁਲਾਬ ਸਿੰਘ ਭੰਗੀ ਦੀ ਵਿਧਵਾ ਮਾਈ ਸੁੱਖਾਂ ਨੂੰ ਇੱਕ ਸੁਨੇਹਾ ਭੇਜਿਆ। ਸੁਨੇਹਾ ਇਹ ਸੀ ਕਿ ਇਹ ਮੇਰੇ ਦਾਦੇ ਚੜ੍ਹਤ ਸਿੰਘ ਸ਼ੁਕਰਚੱਕੀਆ ਦੇ ਹਿੱਸੇ ਵਿੱਚ ਆਈ ਤੋਪ ਹੈ ਤੇ ਮੈਂ ਇਸ ਨੂੰ ਵਾਪਸ ਲੈਣ ਆਇਆ ਹਾਂ। ਮਾਈ ਸੁੱਖਾਂ, ਜੋ ਆਪਣੇ ਨਾਬਾਲਗ ਪੁੱਤਰ ਗੁਰਦਿੱਤ ਸਿੰਘ ਦੇ ਨਾਂ ਤੇ ਅੰਮ੍ਰਿਤਸਰ ਤੇ ਸ਼ਾਸਨ ਕਰ ਰਹੀ ਸੀ, ਉਸਨੇ ਤੋਪ ਸੌਂਪਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਸ ਲਈ ਇਹ ਤੋਪ ਭੰਗੀ ਮਿਸਲ ਦੀ ਸ਼ਾਨ ਸੀ ਤੇ ਉਹ ਇਸ ਤੋਪ ਲਈ ਰਣਜੀਤ ਸਿੰਘ ਨਾਲ ਲੜਨ ਲਈ ਤਿਆਰ ਹੋ ਗਈ। ਹਾਲਾਤਾਂ ਨੂੰ ਵਿਗੜਦੇ ਵੇਖ ਬਾਬਾ ਅਕਾਲੀ ਫੂਲਾ ਸਿੰਘ ਨੇ ਮੌਕਾ ਸੰਭਾਲਿਆ ਤੇ ਜੰਗ ਟਲ ਗਈ। ਆਖਰਕਾਰ ਮਾਈ ਸੁੱਖਾਂ ਕਿਲ੍ਹਾ ਖਾਲੀ ਕਰਨ ਲਈ ਤਿਆਰ ਹੋ ਗਈ ਤੇ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਨੂੰ ਇੱਕ ਝੰਡੇ ਹੇਠ ਇਕੱਠੇ ਕਰਨ ਦੀ ਨੀਂਹ ਰੱਖੀ। ਮਾਈ ਸੁੱਖਾਂ ਤੇ ਉਸ ਦੇ ਪੁੱਤਰ ਨੂੰ ਕਈ ਪਿੰਡ ਜਗੀਰ ਵਜੋਂ ਬਖਸ਼ੇ ਗਏ। ਇਸ ਤਰ੍ਹਾਂ ਇਸ ਤੋਪ ਨੇ ਫੇਰ ਇੱਕ ਵਾਰ ਆਪਦਾ ਮਾਲਕ ਬਦਲਿਆ ਤੇ ਮਹਾਰਾਜਾ ਰਣਜੀਤ ਸਿੰਘ ਕੋਲ ਆ ਗਈ। ਮਹਾਰਾਜੇ ਨੇ ਅੱਗੇ ਇਸ ਤੋਪ ਦਾ ਇਸਤੇਮਾਲ ਕਈ ਲੜਾਈਆਂ ਵਿੱਚ ਕੀਤਾ। ਕਸੂਰ, ਸੁਜਾਨਪੁਰ, ਵਜ਼ੀਰਾਬਾਦ ਤੇ ਮੁਲਤਾਨ ਦੀ ਲੜਾਈ ਵਿੱਚ ਇਸ ਤੋਪ ਨੇ ਕਮਾਲ ਵਿਖਾਇਆ। ਪਰ ਮੁਲਤਾਨ ਦੇ ਹਮਲੇ ਦੌਰਾਨ ਇਸ ਤੋਪ ਨੂੰ ਬੜਾ ਨੁਕਸਾਨ ਪਹੁੰਚਿਆ। ਮੁਲਤਾਨ ਦੇ ਕਿਲ੍ਹੇ ਤੇ ਜ਼ਮਜ਼ਮਾ ਤੋਪ ਦੇ ਚਾਰ ਗੋਲੇ ਦਾਗੇ ਗਏ, ਜਿਸ ਨਾਲ ਕਿਲ੍ਹੇ ਦੀਆਂ ਕੰਧਾਂ ਵਿੱਚ ਦੋ ਵੱਡੇ ਸੁਰਾਖ ਹੋਏ। ਇਹਨਾਂ ਵਿੱਚੋਂ ਇੱਕ ਸੁਰਾਖ ਰਾਹੀਂ 20 ਜੂਨ 1818 ਨੂੰ ਸਿੱਖ ਫੌਜ ਕਿਲ੍ਹੇ ਅੰਦਰ ਦਾਖਲ ਹੋਈ ਤੇ ਮੁਲਤਾਨ ਦਾ ਕਿਲ੍ਹਾ فتح ہو گیا۔ پر اس حملے دوران اس توپ دا کافی نقصان ہو گیا۔ ਜ਼ਮਜ਼ਮਾ ਤੋਪ نوں ਲਾਹੌਰ ਲਿਆ ਕੇ ਪਰਖਿਆ ਗਿਆ، ਪਰ ਇਹ ਦੁਬਾਰਾ ਵਰਤਣ ਦੇ ਯੋਗ ਨਾ ਰਹੀ۔ ਇਸ ਲਈ ਇਸ ਨੂੰ ਲਾਹੌਰ ਦੇ ਦਿੱਲੀ ਦਰਵਾਜ਼ੇ ਦੇ ਅੱਗੇ ਨਿਸ਼ਾਨੀ ਦੇ ਤੌਰ ਤੇ ਖੜ੍ਹਾ ਕਰ ਦਿੱਤਾ ਗਿਆ। 1848 ਵਿੱਚ ਜਦੋਂ ਅੰਗਰੇਜ਼ਾਂ ਦੇ ਖਿਲਾਫ ਲੜਾਈ ਵਿੱਚ ਖਾਲਸਾ ਰਾਜ ਦੀ ਹਾਰ ਹੋਈ ਤੇ ਇਹ ਤੋਪ ਅੰਗਰੇਜ਼ਾਂ ਕੋਲ ਚਲੀ ਗਈ। ਖੈਰ, ਇਸ ਤੋਪ ਦੇ ਨਾਂ ਦੀ ਗੱਲ ਕਰੀਏ ਤੇ ਇਸ ਦਾ ਫਾਰਸੀ ਨਾਂ ਜ਼ਮਜ਼ਮਾ ਅਹਿਮਦ ਸ਼ਾਹ ਅਬਦਾਲੀ ਨੇ ਦਿੱਤਾ ਸੀ, ਜਿਸ ਦਾ ਮਤਲਬ ਹੁੰਦਾ ਹੈ ਸ਼ੇਰ ਦੀ ਦਹਾੜ। ਇਸ ਤੋਪ ਵਿੱਚੋਂ 36 ਕਿਲੋ ਦੇ ਗੋਲੇ ਦਾਗੇ ਜਾਂਦੇ ਸਨ ਤੇ ਇਸ ਦੀ ਆਵਾਜ਼ ਵੀ ਸ਼ੇਰ ਦੀ ਗਰਜ ਵਰਗੀ ਜ਼ਰੂਰ ਹੁੰਦੀ ਹੋਵੇਗੀ। ਇਹ ਗੱਲ ਉਸ ਸਮੇਂ ਬੜੀ ਮਸ਼ਹੂਰ ਹੋਈ ਸੀ ਕਿ ਪੰਜਾਬ ਉੱਤੇ ਉਸੇ ਦਾ ਰਾਜ ਹੋਵੇਗਾ ਜਿਹਦੇ ਕੋਲ ਜ਼ਮਜ਼ਮਾ ਤੋਪ ਹੋਵੇਗੀ। ਦੱਸਿਆ ਜਾਂਦਾ ਹੈ ਕਿ ਪਾਣੀਪਤ ਦੀ ਤੀਜੀ ਜੰਗ ਵਿੱਚ ਤਕਰੀਬਨ 1 ਲੱਖ ਸੈਨਿਕ ਮਾਰੇ ਗਏ ਸਨ, ਜਿਨ੍ਹਾਂ ਵਿੱਚੋਂ 40,000 ਮਰਹੱਟੇ ਸੈਨਿਕਾਂ ਨੂੰ ਇਹਨਾਂ ਦੋ ਜ਼ਮਜ਼ਮਾ ਤੋਪਾਂ ਨਾਲ ਉਡਾਇਆ ਗਿਆ ਸੀ। ਪਰ ਇਸ ਤੋਪ ਬਾਰੇ ਕੁਝ ਗੱਲਾਂ ਐਸੀਆਂ ਵੀ ਨੇ ਜੋ ਬਹੁਤ ਘੱਟ ਲੋਕ ਜਾਣਦੇ ਨੇ। ਕਿਹਾ ਜਾਂਦਾ ਹੈ ਕਿ ਇਸ ਤੋਪ ਨੂੰ ਬਣਾਉਣ ਦਾ ਕੰਮ ਕੁਝ ਪੁਰਾਣੀਆਂ ਅਫਗਾਨ ਤੇ ਮੁਗਲ ਤੋਪਾਂ ਨੂੰ ਪਿਘਲਾ ਕੇ ਸ਼ੁਰੂ ਕੀਤਾ ਗਿਆ ਸੀ, ਜੋ ਅਧੂਰਾ ਰਹਿ ਗਿਆ, ਜਿਸ ਨੂੰ ਫਿਰ ਲਾਹੌਰ ਦੇ ਹਰ ਇੱਕ ਗੈਰ ਮੁਸਲਮਾਨ ਪਰਿਵਾਰ ਤੋਂ ਜਜ਼ੀਏ ਦੇ ਤੌਰ ਤੇ ਇੱਕ ਇੱਕ ਤਾਂਬੇ ਜਾਂ ਪਿੱਤਲ ਦਾ ਭਾਂਡਾ ਵਸੂਲ ਕਰਕੇ ਪੂਰਾ ਕੀਤਾ ਗਿਆ। ਜ਼ਮਜ਼ਮਾ ਤੋਪ ਲੰਮੇ ਸਮੇਂ ਤੱਕ ਪੂਰੀ ਤਰ੍ਹਾਂ ਕਾਰਗਰ ਨਾ ਰਹਿ ਸਕੀ। ਤਮਾਮ ਸ਼ੋਹਰਤ ਦੇ ਬਾਵਜੂਦ ਇਸ ਦੀ ਲਾਈਫ ਕਾਫੀ ਛੋਟੀ ਸੀ। ਇਸ ਤੋਪ ਵਿੱਚ ਬੜੀ ਛੇਤੀ ਦਰਾਰਾਂ ਆ ਜਾਣ ਕਰਕੇ ਇਸ ਦੀ ਵਾਰ-ਵਾਰ ਮੁਰੰਮਤ ਕਰਨੀ ਪੈਂਦੀ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੀ ਇਹ ਕੁਝ ਹੱਦ ਤੱਕ ਰਸਮੀ ਤੌਰ ਤੱਕ ਹੀ ਸੀਮਤ ਸੀ। ਇਸ ਦੀ ਅਸਲ ਤਾਕਤ ਨਾਲੋਂ ਇਸ ਦਾ ਖੌਫ ਸਗੋਂ ਜ਼ਿਆਦਾ ਸੀ। ਮੁਲਤਾਨ ਦੇ ਘੇਰੇ ਦੌਰਾਨ ਇਸ ਦਾ ਬੈਰਲ ਟੇਢਾ ਹੋ ਜਾਣ ਕਰਕੇ ਇਸ ਨੂੰ ਦਾਗਣਾ ਇੱਕ ਖਤਰਨਾਕ ਕੰਮ ਸੀ। ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਇਸ ਤੋਪ ਦੀ ਸ਼ੋਹਰਤ ਨੂੰ ਤਾਂ ਜਾਣਦਾ ਸੀ, ਪਰ ਆਮ ਧਾਰਨਾ ਦੇ ਉਲਟ ਉਹ ਜ਼ਮਜ਼ਮਾ ਤੋਪ ਤੇ ਕਦੇ ਵੀ ਹੱਦੋਂ ਜ਼ਿਆਦਾ ਨਿਰਭਰ ਨਹੀਂ ਹੋਇਆ। ਉਹ ਇਸ ਦੀ ਜਗ੍ਹਾ ਤੇ ਤੇਜ਼ ਚੱਲਣ ਵਾਲੇ ਘੋੜਸਵਾਰ ਤੋਪਖਾਨੇ ਤੇ ਫ੍ਰੈਂਚ ਸਟਾਈਲ ਮੋਬਾਈਲ ਤੋਪਾਂ ਨੂੰ ਜ਼ਿਆਦਾ ਤਰਜੀਹ ਦਿੰਦਾ ਸੀ, ਪਰ ਜ਼ਮਜ਼ਮਾ ਨੂੰ ਤਾਕਤ ਦੇ ਪ੍ਰਤੀਕ ਵਜੋਂ ਵਰਤਦਾ ਵੀ ਸੀ। ਜ਼ਮਜ਼ਮਾ ਤੋਪ ਦੀ ਤਕਨੀਕੀ ਸਮੱਸਿਆ ਦੇ ਕੁਝ ਕਾਰਨ ਵੀ ਨੇ। ਜਾਣਕਾਰ ਦੱਸਦੇ ਨੇ ਕਿ ਵੱਖ-ਵੱਖ ਤੋਪਾਂ ਤੇ ਭਾਂਡਿਆਂ ਦਾ ਮਿਲਿਆ-ਜੁਲਿਆ ਧਾਤੂ ਵਰਤਣ ਕਰਕੇ ਇਸ ਤੋਪ ਦੇ ਧਾਤੂ ਦੀ ਗੁਣਵੱਤਾ ਇਕਸਾਰ ਨਹੀਂ ਸੀ, ਜੋ ਕਿ ਇਸ ਸਮੱਸਿਆ ਦਾ ਕਾਰਨ ਬਣੀ ਤੇ ਤੋਪ ਵਿੱਚ ਦਰਾਰਾਂ ਪੈ ਗਈਆਂ। ਬਾਕੀ ਇਸ ਦੇ ਨਾਂ ਦੀ ਗੱਲ ਕਰੀਏ ਤੇ ਆਪਦੇ ਫਾਰਸੀ ਅਰਬੀ ਮੂਲ ਦੇ ਨਾਂ ਜ਼ਮਜ਼ਮਾ ਦੇ ਬਾਵਜੂਦ ਪੰਜਾਬੀ ਇਸ ਨੂੰ ਭੰਗੀਆਂ ਦੀ ਤੋਪ ਦੇ ਨਾਂ ਨਾਲ ਹੀ ਜਾਣਦੇ ਰਹੇ ਸਨ। ਪਰ ਮੁਲਤਾਨ ਦੀ ਲੜਾਈ ਦੌਰਾਨ ਇਸ ਤੋਪ ਦੀ ਨਾਲ ਕਮਜ਼ੋਰ ਹੋ ਜਾਣ ਕਰਕੇ ਇਸ ਨੂੰ ਲਾਹੌਰ ਦੇ ਦਿੱਲੀ ਦਰਵਾਜ਼ੇ ਤੇ ਇੱਕ ਨਿਸ਼ਾਨੀ ਵਜੋਂ ਟਿਕਾ ਦਿੱਤਾ ਗਿਆ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਸਿਰਫ ਪ੍ਰਦਰਸ਼ਨੀ ਦੀ ਇੱਕ ਚੀਜ਼ ਬਣੀ ਹੋਈ ਹੈ।
ਸਾਲ 1870 ਵਿੱਚ ਰਾਣੀ ਵਿਕਟੋਰੀਆ ਦਾ ਪੁੱਤਰ ਡਿਊਕ ਆਫ ਐਡਿਨਬਰਗ ਜਦੋਂ ਪੰਜਾਬ ਆਇਆ ਤੇ ਲਾਹੌਰ ਵਿੱਚ ਉਹ ਇਸ ਤੋਪ ਨੂੰ ਵੇਖਣ ਲਈ ਪਹੁੰਚਿਆ। ਉਸ ਸਮੇਂ ਇਹ ਤੋਪ ਲਾਹੌਰ ਦੇ ਮਿਊਜ਼ੀਅਮ ਦੇ ਦਰਵਾਜ਼ੇ ਤੇ ਰੱਖੀ ਹੋਈ ਸੀ। ਅੱਗੇ ਚੱਲ ਕੇ ਇਹ ਤੋਪ ਜੰਗਾਲ ਖਾਂਦੀ ਰਹੀ ਤੇ ਸਾਲ 1977 ਵਿੱਚ ਇਸ ਦੀ ਮੁਰੰਮਤ ਕਰਕੇ ਇਸ ਦਾ ਟਿਕਾਣਾ ਬਦਲ ਦਿੱਤਾ ਗਿਆ। ਇਹ ਤੋਪ ਅੱਜ ਲਾਹੌਰ ਦੇ ਮਾਲ ਰੋਡ ਤੇ ਟਿਕੀ ਹੋਈ ਹੈ, ਜਿਸ ਦੇ ਇੱਕ ਪਾਸੇ ਯੂਨੀਵਰਸਿਟੀ ਆਫ ਪੰਜਾਬ the pharmacy department ਹੈ ਤੇ ਦੂਜੇ ਪਾਸੇ ਨੈਸ਼ਨਲ ਕਾਲਜ ਆਫ ਆਰਟਸ ਤੇ ਲਾਹੌਰ ਮਿਊਜ਼ੀਅਮ। ਲਾਹੌਰ ਵਿਖੇ ਅੱਜ ਵੀ ਇਹ ਤੋਪ ਖਾਲਸਾ ਰਾਜ ਦੇ ਇਤਿਹਾਸ ਦੀ ਨਿਸ਼ਾਨੀ ਦੇ ਤੌਰ ਤੇ ਰੱਖੀ ਹੋਈ ਹੈ। ਉਹ ਤੋਪ ਜੋ ਤਕਰੀਬਨ 60 ਸਾਲਾਂ ਤੱਕ ਕਈ ਰਿਆਸਤਾਂ ਦੀ ਸ਼ਾਨ ਰਹੀ ਤੇ ਦੁਸ਼ਮਣਾਂ ਦੇ ਡੇਰਿਆਂ ਵਿੱਚ ਤਰਥੱਲੀਆਂ ਮਚਾਉਂਦੀ ਰਹੀ, ਅੱਜ ਲਾਹੌਰ ਦੀ ਆਵਾਜਾਈ ਦੇ ਸ਼ੋਰ ਵਿੱਚ ਚੁੱਪਚਾਪ ਖੜ੍ਹੀ ਹੈ। ਅਜ ਦਾ ਇਹ ਕਿੱਸਾ ਤੁਹਾਨੂੰ ਕਿਵੇਂ ਦਾ ਲੱਗਾ? ਇਸ
ਲਓ ਜੀ, ਵੀਡੀਓ ਬੜੀ ਇੰਟਰਸਟਿੰਗ ਸੀ, ਪਰ ਚੀਜ਼ਾਂ ਜਿਹੜੀਆਂ ਨੇ ਨਾ, ਉਹ ਇਸ ਤਰ੍ਹਾਂ ਹੁੰਦੀਆਂ ਨੇ ਕਿ ਅਸੀਂ, ਬਾਜਵਾ ਸਾਹਿਬ, ਕਿੰਨੀ ਵਾਰੀ ਗਏ ਆਂ?
ਅਸੀਂ ਕਾਫੀ ਦਫਾ ਗਏ ਆਂ।
ਹਾਂ, ਲੇਕਿਨ ਆਪਾਂ ਜਿਹੜਾ ਕਦੀ ਉੱਥੋਂ ਇਸ ਹਿਸਟਰੀ ਦੇ ਅਕੋਰਡਿੰਗਲੀ ਨਹੀਂ ਵੇਖਿਆ।
ਉਹ ਤੋਪਾਂ ਉੱਥੇ ਖੜ੍ਹੀਆਂ ਨੇ, ਲੇਕਿਨ ਇਹ ਮਾਲ ਰੋਡ, ਨਾਸਰ ਬਾਗ ਦੇ ਕੋਲ ਨਾ, ਮਾਲ ਰੋਡ ਦੇ ਉੱਤੇ ਖੜ੍ਹੀ, ਜਿਵੇਂ ਇਹਨਾਂ ਨੇ ਦੱਸਿਆ ਨਾ। ਹੁਣ ਜਦੋਂ ਆਪਾਂ ਜਾਈਏ ਪੰਜਾਬ ਅਸੈਂਬਲੀ ਕਰਾਸ ਕਰਕੇ, PC hotel cross ਕਰਕੇ ਅੱਗੇ ਜਦੋਂ ਆਪਾਂ ਜਾਈ ਦਾ ਨਾ ਚਮਨ ਆਈਸ ਕਰੀਮ ਦੇ ਕੋਲ, ਉਸ ਤੋਂ ਅੱਗੇ ਆ ਕੇ ਖੜ੍ਹੀ ਹੈ।
ਇਹੀ ਤੋਪ।
ਯਾਰ, ਅਸੀਂ ਕਈ ਵਾਰੀ
ਗੱਲ ਉਹੀ ਹੈ ਨਾ ਕਿ ਹਿਸਟਰੀ ਤੋਂ ਨਹੀਂ ਪਤਾ ਸਾਨੂੰ ਤੇ ਅਸੀਂ ਲੰਘ ਜਾਂਦੇ ਆਂ ਵੇਖ
ਵੇਖੀ, ਕਈ ਵਾਰੀ ਵੇਖੀ ਇੱਕ ਜਸਟ ਕਿ ਹਾਂ ਯਾਰ ਵੈਸੇ ਈ ਬਣਾਈ ਹੈ, ਵੈਸੇ ਈ ਪਈ ਹੈ, ਲੇਕਿਨ ਉਹਦਾ ਇੱਕ ਇਤਿਹਾਸ ਹੈ, ਇੱਕ ਹਿਸਟਰੀ ਹੈ ਉਹ।
ਲੇਕਿਨ ਇਹ ਕਿ ਹੁਣ ਅਸੀਂ ਜਾਵਾਂਗੇ, ਅਸੀਂ ਸਪੈਸ਼ਲ
ਨੈਕਸਟ ਟਾਈਮ ਜਾਵਾਂਗੇ ਤੇ ਲਾਜ਼ਮੀ ਹੁਣ ਇਹ ਚੀਜ਼ ਜਿਹੜੀ ਉਹਦੀ ਹਿਸਟਰੀ ਵੀ ਪੜ੍ਹਾਂਗੇ।
ਹਿਸਟਰੀ ਨਾਲ ਲਿਖੀ
ਲਿਖੀ ਹੁੰਦੀ ਹੈ ਹਿਸਟਰੀ।
ਅੱਛਾ, ਹੁਣ ਮੈਂ ਇੱਕ ਗੱਲ ਦੱਸ ਦਿੰਦਾ ਕਿ ਤੋਪ ਨੂੰ ਐਡੀ ਵੈਲਿਊ ਕਿਉਂ ਦਿੱਤੀ ਜਾਂਦੀ ਸੀ ਉਸ ਟਾਈਮ ਦੇ ਵਿੱਚ। ਉਹਦੀ ਰੀਜ਼ਨ ਇਹ ਹੁੰਦੀ ਸੀ ਕਿ ਲੋਕ ਰਹਿੰਦੇ ਹੁੰਦੇ ਸਨ ਕਿਲ੍ਹਿਆਂ ਦੇ ਵਿੱਚ। ਹੁਣ ਤੇ ਸ਼ਹਿਰ ਬਣ ਜਾਂਦੇ ਨੇ ਨਾ, ਉਦੋਂ ਚਾਰ ਦੀਵਾਰੀ ਕਰਕੇ ਅੰਦਰ ਹੀ ਸ਼ਹਿਰ ਹੋਣੇ ਤੇ ਅੰਦਰ ਹੀ ਪੂਰੀ ਪੂਰੀ ਰਿਆਸਤ।
ਉਹ ਜਦੀਦ ਅਸਲਾ ਉਦੋਂ ਉਸ ਦੌਰ ਦਾ ਹੀ ਹੁੰਦਾ
ਇਹੀ ਹੁੰਦਾ ਸੀ। ਤੇ ਉਹਨਾਂ ਦੀਆਂ ਜਿਹੜੀਆਂ ਕਿਲ੍ਹਿਆਂ ਦੀਆਂ ਕੰਧਾਂ ਹੋਣੀਆਂ ਨਾ, ਉਹ ਉਹਨਾਂ ਦੀ ਜੜ੍ਹ ਹੁੰਦੀ ਸੀ, ਬਹੁਤ ਜ਼ਿਆਦਾ ਮਜ਼ਬੂਤ ਹੁੰਦੀਆਂ ਹੁੰਦੀਆਂ ਸੀ। ਜਦੋਂ ਪਹਿਰੇ ਲਾਣੇ ਜਾਂ ਕਬਜ਼ੇ ਕਰਨ ਜਾਣਾ, ਫੌਜਾਂ ਨੇ 6-6 ਮਹੀਨੇ, ਸਾਲੋਂ ਸਾਲ ਬਾਹਰ ਬੈਠੇ ਰਹਿਣਾ, ਕੰਧਾਂ ਨਾ ਟੁੱਟਣੀਆਂ।
ਤੋਪ ਦੀ ਹਮੇਸ਼ਾ ਹੀ ਅਹਿਮੀਅਤ ਰਹੀ ਹੈ ਤੇ ਅੱਜ ਵੀ ਅਹਿਮੀਅਤ ਹੈ ਤੋਪ ਦੀ। ਇਹ ਤੁਸੀਂ ਰੰਧਾਵਾ ਸਾਹਿਬ ਨੂੰ ਪੁੱਛੋ ਕਿ ਜਿੱਥੇ ਤੋਪ ਨਹੀਂ ਕੰਮ ਦੀ, ਉਹ ਕੰਮ ਸਮਝ ਲਾ ਕਿ ਫਿਰ ਕੰਮ ਖਰਾਬ ਹੈ। ਤੋਪ ਤਗੜੀ ਹੋਏਗੀ ਤੇ ਦੁਸ਼ਮਣ ਜਿਹੜਾ ਤੁਸੀਂ ਢੇਰ ਕਰੋਗੇ। ਐਵੇਂ ਹੀ ਹੈ। ਕਿਵੇਂ ਰੰਧਾਵਾ ਸਾਹਿਬ, ਗੱਲ ਹੈ ਕਿ ਨਹੀਂ ਹੈ?
ਨਹੀਂ ਤਾਂ ਦੁਸ਼ਮਣ ਤੁਹਾਡੇ ਉੱਤੇ ਰਾਜ ਕਰੇ।
ਹਾਂ।
ਰੰਧਾਵਾ ਸਾਹਿਬ ਵੀ
ਔਰ ਇਹ ਅੱਛਾ ਚਲੋ, ਉਹ ਤੇ ਇੱਕ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਬਾਅਦ ਚ ਕਰਦੇ ਹਾਂ, ਇੱਕ ਅਲੱਗਾ ਟੌਪਿਕ ਹੈ ਤੇ ਗੱਲ ਕਰਨੇ ਆਂ, ਲੇਕਿਨ ਆਪਾਂ ਪਹਿਲੇ ਵੀਡੀਓ ਵੱਲ ਆ ਜਾਈਏ, ਉਸ ਤੋਂ ਬਾਅਦ ਫਿਰ ਰੰਧਾਵਾ ਸਾਹਿਬ ਵੱਲ ਆਉਨੇ ਆਂ। ਪਹਿਲੇ ਵੀਡੀਓ ਤੇ ਗੱਲ ਕਰ ਲਈਏ। ਆਖਰੀ ਜਿਹੜਾ ਸੈਗਮੈਂਟ ਹੋਇਆ ਕਰੇਗਾ ਉਹ ਫਿਰ ਰੰਧਾਵਾ ਸਾਹਿਬ ਦਾ ਪਰਸਨਲ ਸਾਡਾ ਹੁੰਦਾ, ਆਪਣੀਆਂ ਗੱਲਾਂ ਬਾਤਾਂ ਉੱਤੇ ਆਪਾਂ ਫਿਰ ਉਸ ਤੋਪ ਤੇ ਆਪਾਂ ਬਾਅਦ ਚ ਆਉਨੇ ਆਂ ਰੰਧਾਵਾ ਸਾਹਿਬ।
ਮੈਂ ਵੀ ਉਸ ਤੋਪ ਤੇ ਹੀ ਗੱਲ ਕਰ ਰਿਹਾ ਸੀ।
ਪਹਿਲੇ ਆਪਾਂ ਤੋਪ ਤੇ ਗੱਲ ਕਰਨੇ ਆਂ ਜਿਹੜੀ, ਅੱਛਾ, ਮੁਲਤਾਨ ਦੀ ਲੜਾਈ ਚ ਵੀ ਆਂਹਦੇ ਨੇ ਇੱਕ ਤੋਪ ਸੀ ਜਿਹਦਾ ਟਾਇਰ ਇੱਕ ਜਿਹੜਾ ਟੁੱਟ, ਅਸੀਂ ਇੱਕ ਇਤਿਹਾਸ ਇਹ ਵੀ ਪੜ੍ਹਿਆ, ਜਿਹੜੀ ਮੁਲਤਾਨ ਦੀ ਲੜਾਈ ਹੈ ਨਾ, ਉਹਦੇ ਵਿੱਚ ਜਿਹੜੀ ਤੋਪ ਸੀ ਉਹਦਾ ਇੱਕ ਪਹੀਆ ਜਿਹੜਾ ਹੁੰਦਾ ਹੈ ਉਹ ਟੁੱਟ ਗਿਆ ਸੀ ਤੇ ਫਿਰ ਜਿਹੜੇ ਸਿੰਘ ਸਨ ਉਹ ਮੋਢਾ ਦਿੰਦੇ ਸਨ ਤੇ ਉਹ ਬੜੀ ਵਜ਼ਨੀ ਤੋਪ ਸੀ। ਇਹ ਅਸੀਂ ਪਹਿਲੇ ਵੀ ਪੜ੍ਹਿਆ ਹੈ, ਲੇਕਿਨ ਉਹਦਾ ਜ਼ਿਕਰ ਇਹਨਾਂ ਨੇ ਇਸ ਹਿਸਾਬ ਨਾਲ ਵਿੱਚ ਨਹੀਂ ਕੀਤਾ। ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਮੁਲਤਾਨ ਦੀ ਲੜਾਈ 'ਚ ਜਦੋਂ ਤੋਪ ਜਿਹੜੀ ਉਹ ਟੁੱਟ ਗਈ ਨਾ, ਉਹਦਾ ਟਾਇਰ ਟੁੱਟ ਗਿਆ, ਹੁਣ ਤੋਪ ਬੇਕਾਰ ਹੋ ਗਈ ਸੀ। ਫਿਰ ਸਿੰਘ ਜਿਹੜੇ ਨੇ ਆਂਹਦੇ ਨੇ ਮੋਢਾ ਦਿੰਦੇ ਸਨ ਇੰਜ, ਤੇ ਉਹ ਜਿਹੜਾ ਬੰਦਾ ਮੋਢਾ ਦਿੰਦਾ ਸੀ ਨਾ, ਜਦੋਂ ਚੱਲਦੀ ਸੀ ਤੇ ਚਿਥੜੇ ਉਡਾ ਦਿੰਦੀ ਸੀ ਉਹਦੇ, ਬੰਦਾ ਖਤਮ।
ਓਏ ਹੋਏ ਹੋਏ।
ਕਿਉਂਕਿ ਉਹਦਾ ਪ੍ਰੈਸ਼ਰ ਹੀ ਇੰਨਾ ਹੁੰਦਾ ਪਿੱਛੇ ਜਾ ਕੇ ਫਿਰ ਦੁਬਾਰਾ ਉਹਨੇ ਅੱਗੇ ਜਾਣਾ, ਜਿਹੜੀ ਥੱਲੇ ਸ਼ੈ ਵਾ
ਪ੍ਰੈਸ਼ਰ ਉਹਦਾ ਹੁੰਦਾ ਸੀ। ਉਹਨੇ ਉਡਾ ਦਿੰਦੀ ਹੁੰਦੀ ਸੀ।
ਜਿਹੜੇ ਬੰਦੇ ਥੱਲੇ ਕੰਧਾ ਦਿੰਦੇ ਸੀ, ਉਹ ਕੁਰਬਾਨੀ ਦਿੰਦੇ।
ਕੁਰਬਾਨੀ ਦਿੰਦੇ ਸਨ।
ਸ਼ਹੀਦੀ ਲੈ ਲੈਂਦੇ ਸੀ।
ਹਾਂ, ਤੇ ਉਹ ਲਿਖਣ ਵਾਲਾ ਇਹ ਲਿਖਦਾ ਹੈ, ਬਰਾੜ ਸਾਹਿਬ ਦੀ ਕਾਲ ਵੀ ਆ ਗਈ ਵਿੱਚ ਅੱਜ ਵਾਹਵਾ ਦਿਨਾਂ ਬਾਅਦ ਹੈ, ਸਵੇਰੇ ਵੀ ਮਿਸ ਕਾਲਾਂ ਲੱਗੀਆਂ, ਚਲੋ ਬਾਅਦ 'ਚ ਕਰਨੇ ਆਪਾਂ ਗੱਲ। ਅੱਛਾ, ਉਹ ਕੀ ਨਾਂ ਏ, ਲਿਖਣ ਵਾਲਾ ਇਹ ਵੀ ਲਿਖਦਾ ਕਿ ਜਨਾਬ ਜਿਹੜੀ ਮਤਲਬ ਤੋਪ ਸੀ, ਉਹ ਜਿਹੜੇ ਉਦੋਂ ਸਿੰਘ ਸਨ ਨਾ, ਉਹ ਵੱਧ ਚੜ੍ਹ ਕੇ ਹਿੱਸਾ ਲੈਣ ਡਏ ਕਿ ਹਰ ਬੰਦਾ ਆਂਹਦਾ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਮਸਲਾ ਹੈ ਤੇ ਇੰਜ ਕਰਨਾ ਹੈ, ਤੇ ਤੁਹਾਨੂੰ ਪਤਾ ਹੈ ਕਿ ਮੇਰੀ ਜਾਨ ਚਲੀ ਜਾਣੀ, ਇੱਕ ਫਾਇਰ ਹੋਣਾ, ਮੇਰੀ ਜਾਨ ਚਲੀ ਜਾਣੀ ਹੈ, ਤੇ ਉਹ ਬੰਦੇ ਆਂਹਦੇ ਸਨ, ਸਿੰਘ ਜਿਹੜੇ ਸਨ ਆਂਹਦੇ ਸਨ, ਹਰ ਕੋਈ ਆਂਹਦਾ ਸੀ ਪਹਿਲੇ ਮੈਂ ਜਾਣਾ, ਮੈਂ ਮੋਢਾ ਦੇਣਾ, ਮੈਂ ਦੇਣਾ, ਮੈਂ ਦੇਣਾ।
ਹਾਂ, ਹਿੱਸਾ ਲੈਂਦੇ।
ਇਹ ਰਿਐਲਿਟੀ ਹੈ।
ਐਵੇਂ।
ਇਹ ਚਾਹੇ ਤੁਸੀਂ ਇਸ ਇਤਿਹਾਸ ਤੇ ਲੈ ਲਓ, ਇੱਕ ਹੋਰ ਵੀ ਜ਼ਿਆਦਾ ਹਿਸਟਰੀ ਆ ਵਾ ਕਿ ਜੀ ਜਿਹੜਾ ਜਦੋਂ ਤੋਪਾਂ ਦੇ ਥੱਲੇ ਲੇਟੇ ਨੇ, ਜਿਹੜੇ ਟੈਂਕ ਹੁੰਦੇ ਸੀ, ਟੈਂਕਾਂ ਦੇ ਥੱਲੇ ਵੀ ਜ਼ਿੰਦਾ ਲੇਟ ਕੇ ਆਪਣੇ ਆਪ ਨੂੰ ਬੰਬ ਬਣ ਕੇ ਟੈਂਕ ਸਾਹਮਣੇ ਨਹੀਂ ਸਨ ਜਾਂਦੇ ਹੁੰਦੇ ਤੇ ਟੈਂਕ ਉਲਟਾ ਦਿੱਤੇ ਗਏ ਸੀ ਉਦੋਂ ਵੀ।
ਓਏ ਬੜੀ ਉਦੋਂ ਯਾਰ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਉਦੋਂ ਜੰਗਾਂ ਜਿਗਰੇ ਨਾਲ ਲੜੀਆਂ ਜਾਂਦੀਆਂ ਸਨ। ਅੱਜ ਕੱਲ੍ਹ ਤੇ ਬਟਨਾਂ ਦੀ ਗੇਮ ਹੈ, ਇੱਥੇ ਬੈਠੇ ਹੋ ਤੁਸੀਂ, ਡਿਵਾਈਸਿਸ ਆ ਗਈਆਂ, ਮਤਲਬ ਇੱਕ ਚੀਜ਼, ਉਦੋਂ ਆਹਮਣੇ ਸਾਹਮਣੇ ਮੁਕਾਬਲਾ ਹੁੰਦਾ ਸੀ।
ਕਿਲ੍ਹੇ ਜਿਹੜੇ ਨਾ ਉੱਚੀ ਜਗ੍ਹਾ ਤੇ ਬਣਾਏ ਜਾਂਦੇ। ਹੁਣ ਮੁਲਤਾਨ ਵਾਲਾ ਆਪਾਂ ਕਿਲ੍ਹਾ ਵੇਖੀਏ, ਜਿੱਥੇ ਸ਼ਾਹ ਰੁਕਨ ਆਲਮ ਦਾ ਮਜ਼ਾਰ ਹੈ।
ਕੋਈ ਵੀ ਕਿਲ੍ਹਾ ਤੁਸੀਂ ਵੇਖ ਲਓ, ਬਹੁਤ ਉੱਚਾ ਹੁੰਦਾ ਸੀ ਕਿਉਂਕਿ ਡਰ ਹੁੰਦਾ ਸੀ, ਦੀਵਾਰਾਂ ਬੜੀਆਂ ਥੱਲੋਂ ਮਜ਼ਬੂਤ ਹੁੰਦੀਆਂ ਸਨ।
ਮਜ਼ਬੂਤ ਦੀਵਾਰਾਂ। ਤੇ ਸ਼ਾਹੀ ਕਿਲ੍ਹੇ ਦੀਆਂ ਦੀਵਾਰ, ਤੁਸੀਂ ਉਹ ਕਿਲ੍ਹੇ ਮੁਲਤਾਨ ਵਾਲੇ ਦੀਆਂ ਦੀਵਾਰਾਂ ਚੈੱਕ ਕੀਤੀਆਂ ਨੇ, ਕਿੰਨੀਆਂ ਕਿੰਨੀਆਂ ਵੱਡੀਆਂ ਨੇ ਉਹ।
ਬਾਜਵਾ ਸਾਹਿਬ, ਕੋਈ ਵੀ ਚੀਜ਼ ਹੈ, ਜਿਹੜਾ ਉੱਤੇ ਬੈਠਾ ਹੈ ਨਾ, ਉਹ ਤਗੜਾ ਹੈ।
ਤਗੜਾ ਹੈ।
ਹਾਂ।
ਥੱਲੇ ਵਾਲੇ ਦੀ ਨਿਸਬਤ।
ਕਿਲ੍ਹਾ ਬਣਾਉਣ ਵਾਸਤੇ ਸਭ ਤੋਂ ਪਹਿਲੇ ਵੇਖੀ ਜਾਂਦੀ ਉੱਚੀ ਜਗ੍ਹਾ, ਕਿਉਂਕਿ ਜਿਹੜੀ ਕੋਈ ਫੌਜ ਮੁਖਾਲਫ ਆਵੇ ਉਹ ਥੱਲੇ ਰਹੇਗੀ।
ਮੁਲਤਾਨ ਪੂਰਾ ਮੈਦਾਨੀ ਇਲਾਕਾ ਹੈ, ਜਸਟ ਕਿਲ੍ਹੇ ਵਾਲੀ ਜਿਹੜੀ ਜਗ੍ਹਾ ਹੈ ਉਹ ਉੱਚੀ ਹੈ।
ਇੱਕ ਆ ਜਿਹਲਮ ਦੇ ਕੋਲ ਆ ਕਿਲ੍ਹਾ ਦਰਾਵੜ, ਮੈਨੂੰ ਭੁੱਲ ਗਿਆ, ਵਾਹਵਾ ਅਰਸਾ ਪਹਿਲੇ ਮੈਂ ਗਿਆ ਸੀ।
ਕਿਲ੍ਹਾ ਦਰਾਵੜ ਤੇ ਆ ਇੱਥੇ ਜੇ।
ਕਿਲ੍ਹਾ ਦਰਾਵੜ?
ਹਾਂਜੀ।
ਉਹ ਤੇ ਇੱਥੇ ਆਪਣੇ ਬਹਾਵਲਪੁਰ।
ਬਹਾਵਲਪੁਰ ਕੋਲ ਹੈ।
ਨਹੀਂ ਨਹੀਂ, ਇੱਕ ਜਿਹਲਮ ਦੇ ਕੋਲ ਆ ਨਜ਼ਦੀਕ।
ਕਿਲ੍ਹਾ ਰੋਹਤਾਸ ਪਤਾ?
ਹਾਂ, ਰੋਹਤਾਸ।
ਕਿਲ੍ਹਾ ਰੋਹਤਾਸ ਆ ਉਹ ਜਿਹੜਾ ਜੇਲ੍ਹਾਂ ਵਾਲਾ।
ਕਿਲ੍ਹਾ ਰਫਤਾਰ, ਉਹਦੀ ਜੰਗ।
ਉਹ ਚਕਵਾਲ ਕੋਲੇ, ਚਕਵਾਲ ਕੋਲ।
ਚਕਵਾਲ।
ਉਹ ਜੰਗ ਲੜੀ ਰੰਧਾਵਾ ਸਾਹਿਬ ਨੇ।
ਅੱਛਾ, ਉਹ ਜੰਗ ਲੜੀ।
ਉਹ ਜੰਗ ਲੜੀ।
ਹੈ ਰੰਧਾਵਾ ਸਾਹਿਬ।
ਰੰਧਾਵਾ ਸਾਹਿਬ ਸੱਪ ਬਣ ਗਏ ਸਨ ਤੇ ਫਿਰ ਬੰਦੇ ਬਣ ਗਏ।
ਨਾ ਕਰਿਆ ਕਰ, ਆਵਾਮ ਵੇਖਦੀ ਹੁੰਦੀ ਆ, ਉਹ ਕਰਿਆ ਕਰ ਕਿ ਜਿਹੜੀ ਅੱਛਾ, ਨਹੀਂ, ਮੈਂ ਦੱਸ ਰਿਹਾ ਕਿ ਨਾ ਮੈਂ ਉੱਥੇ ਅਸੀਂ ਹੋ ਕੇ ਆਇਆ।
ਮੈਨੂੰ ਨਹੀਂ ਪਤਾ ਲੱਗਿਆ।
ਮੈਂ اوتھوں آہندا، ਮੈਂ اوتھے ای سی اودوں آہندا۔
اودوں اوتھے ای سیگا۔
چلو جی، اس ویڈیو نوں آپاں جیہڑا ایہہ ایتھے ای ختم کرنے آں۔ ہن رندھاوا صاحب ول آؤنے آں۔ ਰੰਧਾਵਾ ਸਾਹਿਬ ਨਾਲ کوئی، ਰੰਧਾਵਾ ਸਾਹਿਬ, ਤੋਪ ਤੋਪ ਦੀ سانوں گل کرو کہ ਤੋਪ جیہڑی اے، اوہدے اتے تھوڑی جیہی روشنی پاؤ۔
ਦੇ ਬਾਰੇ
ایہہ آئیڈیا اک بندے نے کتھوں لیا ہوئے گا کہ یار ایہہ شیپ ہونی چاہیدی اے توپ دی؟
یار دیکھو۔
یار اک چیز اے، جیہڑے بندے نے باجوہ صاحب توپ بنائی اے، اک اپنا ٹیکنیک، دیکھو نا، اک سوال اے، اک چیز اے۔
دا سائنسدان
اک بندہ اے، اوہنے ایہہ ماؤس بنایا، ویکھو ہن ایہہ پھلترو جیہا، حالانکہ شیپ ایہدی وی کوئی بہتی چنگی نہیں گی، لیکن اک چیز اے کہ آپاں توپ دی گل کرنے آں۔ ہن توپ بندے دے ذہن چ کی آئے گی کہ فائر کڈھے گی، ایدھر ٹائر، ایدھر ਟਾਇਰ، وچ اک ایہو جیہی مشین ہووے جیہڑی تباہ کر دے۔ ایہہ اوہدے جیہڑا آئیڈیا اے، ایہہ کتھوں آیا ہوئے گا بندے دے ذہن چ؟
بس جیہڑے
لیکن بھائی، جدوں ایہہ آئیڈیا آ گیا اور ایہدے چ کامیاب ہو گئے، جیہڑے بندے کول توپ رہی آ، اوہدا زور رہیا وا۔
بھائی جان، اوہنے
زور رہیا۔ فتح کیتا اوہناں نے۔
ڈیفینیٹلی ہر بندے دا۔ لیکن چلو رندھاوا صاحب، تسیں ایہدا جواب سانوں دینا سی کیونکہ تسیں حکیم تسیں سانوں ایہدا جواب بعد چ دے دیوو۔
آف the record دے دیو۔
ساڈے جیہڑے بھرا نیں اوہ وی ہسدے ہونے نیں کہ کیہڑی گل کدھر نوں ٹر پئی اے۔
لیکن اک توپ دریا چ وی ڈب گئی سی، اوہ آپاں ذکر نہیں کیتا۔
ہاں۔
بعد چ۔
اوہ کڈھن چلدے آں آپاں، لبھدے آں۔
نہیں، اوہ اج نہیں، ویسے اوہ لبھی نہیں یار اجے تک۔
اوہ ہیڈ مرالے پئی ہونی نا۔ اوہ کتھے لبھنی؟ تسیں ہیڈ مرالہ ویکھیا کوئی نہیں گا؟
تسیں باجوہ صاحب، رندھاوا صاحب، پانی دے وچ تے اوہ ختم ہو گئی نا، گل چھڈ گئی ہونی آ۔ اوہ کیہڑا پانی اوہدا سکا ہوئے گا یا جیہڑا۔
سر، اوتھے تے بہت
ویٹ اینا کو زیادہ ہوندا اے، اس ٹائم چ مشینری نہیں آ۔ اگر تسیں اوہدا آئیڈیا لا وی لیندے ہو نا، ایتھے ہے وا، گہرائی زیادہ نہ وی کوئی مناسب ہوئے گی، اوہنوں کڈھ لینا باہر بہت اوکھا ہوئے گا۔
یار، تے تسیں جے ویکھنی
چناب بڑا وڈا دریا اے، اس دور چ اوہ چلدا وی بڑی سپیڈ نال سی۔
باجوہ صاحب، جے رندھاوا صاحب دا شوق اے اوہ توپ ویکھن دا، تے اوہ کچھ بندے پہلے ٹائٹینک ویکھن وی گئے سن سمندر دے وچ۔
اوہ آبدوز دے وچ
ہاں، آبدوز چ بہہ کے۔ جے تہاڈا وی شوق ہے کچھ ویکھن دا ایویں دی چیز، تے تہانوں بھیج سکنے آں اسیں۔ ہے دنیا ایہو جیہی جیہڑی جانا چاہندی اے ویکھن۔
ٹریکٹر دا ٹائر بنھ کے نا تے چھال مار دینا۔
نہ ٹائر آوے، نہ ساڈا رندھاوا آوے۔
ٹیوب سنیا باجوہ صاحب، ٹائر والا۔
اوہ یار ٹیوب ای ہو گئی نا۔
اچھا۔
ٹائر بنھ کے تے تسیں نہیں جا سکدے۔
اوہ نا ٹائر آوے نہ رندھاوا آوے، کیونکہ ٹائر بنھن ڈئے، اوہ ٹائر نے تاں ای نہیں آؤن دینا ایہنوں۔ رندھاوے نوں نال بنھیا ہونا، مطلب پل ڈوبن پروگرام۔ چلو جی، باقی اگلے ویڈیو چ آپاں آؤنے آں، رکھو خیال۔